Banta Singh ਨੂੰ ਵੀ ਚੇਤਾਵਨੀ ਦੇ, ਇਹ ਜੋ ਕੁਝ ਤੂੰ ਛੁਪਾਇਆ ਹੋਇਆ ਨਾ ਅਜੇ ਤੱਕ, ਦੇਖਿਓ ਤਾਂ ਤੁਹਾਡਾ ਬਣਦਾ ਕੀ ਹੈ ਬੰਤਾ ਸਿੰਘ ਜੀ।
ਉਹ ਸਭ ਸਾਹਮਣੇ ਆ ਜਾਣਾ।
ਇਹ
ਗੁਰੂ ਸਾਹਿਬ ਦੇ ਟਾਈਮ ਤੇ ਇਦਾਂ ਚੱਲਦਾ ਸੀ, ਅਸੀਂ ਉਹੀ ਕੁਝ ਕਰਨਾ ਜੋ ਗੁਰੂ ਸਾਹਿਬ ਦੇ ਟਾਈਮ ਤੇ ਚੱਲਦਾ ਸੀ। 30 ਸਾਲ ਪਹਿਲਾਂ ਲੈ ਲਓ, ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਫੋਨ ਦੇ ਵਿੱਚ ਕੀ ਕੀ ਆ ਜਾਣਾ। ਸਾਰੇ ਯੂਜ਼ ਕਰਦੇ ਆ ਨਾ ਬੰਤਾ ਸਿੰਘ ਹੁਣੀ ਸਾਰੇ, ਉਦੋਂ ਤਾਂ ਨਹੀਂ ਕਹਿੰਦੇ ਵੀ ਅਸੀਂ ਉਹ ਗੁਰੂ ਨਾਨਕ ਪਾਤਸ਼ਾਹ ਵਾਲਾ ਸਿਸਟਮ ਯੂਜ਼ ਕਰਨਾ। ਫੋਨ ਸਾਰੇ ਲਈ ਫਿਰਦੇ, ਆਈਫੋਨ ਨਵਾਂ ਲੇਟੈਸਟ ਤੋਂ ਲੇਟੈਸਟ।
ਘੜੀ ਵੀ ਬਣਾ ਰਹੇ ਆ Baba Banta Singh ਤੇ ਬਾਬਾ ਧੁੰਮਾ ਜੀ ਮਿਲ ਕੇ, ਦੋਨੇ ਹੀ ਸੰਪਰਦਾਈ ਸਾਰੇ ਮਿਲ ਕੇ ਇੱਕ ਘੜੀ ਬਣਾ ਰਹੇ ਜਿਹੜੀ ਇਹਨਾਂ ਨੇ ਲਾ ਕੇ ਸਟੇਜ ਤੇ ਜਾਇਆ ਕਰਨਾ, ਜਿਹ 'ਚ ਵਿਸਿਆ ਚੱਸਿਆ ਘੜੀਆਂ ਉਹਦੇ ਹਿਸਾਬ ਨਾਲ ਬਣਨੀ ਆ। ਕਿਉਂਕਿ ਇਹ ਜਿਹੜੀ ਘੜੀ ਲਾਉਂਦੇ ਆ ਇਹ ਵੀ ਇੱਥੇ ਬਾਹਰਲੀ ਕੰਟਰੀਆਂ ਦੀ ਬਣੀ ਹੋਈ ਆ ਘੜੀ, ਜਿਹੜਾ ਟਾਈਮ ਦੱਸਦੀ ਆ। ਇਹ ਟਾਈਮ ਵਾਸਤੇ ਵੀ ਜਿੱਦਾਂ ਵਧੀ ਸੁਦੀ ਆ ਨਾ ਭਾਜੀ, ਇੱਦਾਂ ਟਾਈਮ ਵਾਸਤੇ ਘੜੀ ਵੀ ਆਪਣੀ ਇੱਕ ਅਲੱਗ ਹੀ ਇਹਨਾਂ ਨੂੰ ਬਣਾਉਣੀ ਪੈਣੀ ਆ। ਹਾਂਜੀ ਕਰੋ ਗੱਲ ਭਾਜੀ।
ਦੇਖੋ, ਜਿਹੜਾ ਨਾ ਧਰਮ ਆਉਣ ਵਾਲੇ ਸਮੇਂ ਦੇ ਨਾਲ ਚੱਲੂਗਾ ਉਹੀ ਰਹੂਗਾ, ਨਹੀਂ ਤਾਂ ਜਿਹੜੀ ਸੰਧੂ ਸਾਹਿਬ ਨੇ ਗੱਲ ਕੀਤੀ ਆ, ਇਹ ਹੌਲੀ ਹੌਲੀ ਸਾਰੇ ਖਤਮ ਹੋ ਕੇ ਇੱਕ ਹੀ ਬਣ ਜਾਣਾ ਸਾਰਾ ਕੁਝ, ਕਿਉਂਕਿ ਤੁਸੀਂ ਬੈਕਵਰਡ ਲੈ ਕੇ ਜਾਣਾ ਚਾਹੁੰਦੇ ਆ ਵੀ ਗੁਰੂ ਸਾਹਿਬ ਦੇ ਟਾਈਮ ਤੇ ਇਦਾਂ ਚੱਲਦਾ ਸੀ, ਅਸੀਂ ਉਹੀ ਕੁਝ ਕਰਨਾ ਜੋ ਗੁਰੂ ਸਾਹਿਬ ਦੇ ਟਾਈਮ ਤੇ ਚੱਲਦਾ ਸੀ। ਇਦਾਂ ਨਹੀਂ ਹੁੰਦਾ। ਜਿਹੜੀ ਐਵੋਲੂਸ਼ਨ ਦੀ ਥਿਊਰੀ ਆ ਨਾ, ਬੰਦਾ ਹਮੇਸ਼ਾ ਅੱਜ ਤੋਂ 15, 20, 30 ਸਾਲ ਪਹਿਲਾਂ ਲੈ ਲਓ, ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਫੋਨ ਦੇ ਵਿੱਚ ਕੀ ਕੀ ਆ ਜਾਣਾ। ਸਾਰੇ ਯੂਜ਼ ਕਰਦੇ ਆ ਨਾ ਬੰਤਾ ਸਿੰਘ ਹੁਣੀ ਸਾਰੇ, ਉਦੋਂ ਤਾਂ ਨਹੀਂ ਕਹਿੰਦੇ ਵੀ ਅਸੀਂ ਉਹ ਗੁਰੂ ਨਾਨਕ ਪਾਤਸ਼ਾਹ ਵਾਲਾ ਸਿਸਟਮ ਯੂਜ਼ ਕਰਨਾ। ਫੋਨ ਸਾਰੇ ਲਈ ਫਿਰਦੇ, ਆਈਫੋਨ ਨਵਾਂ ਲੇਟੈਸਟ ਤੋਂ ਲੇਟੈਸਟ। ਸੋ ਭਾਈ ਤੁਹਾਨੂੰ ਨਾਲ ਚੱਲਣਾ ਪੈਣਾ ਦੁਨੀਆ ਦੇ।
ਭਾਜੀ ਹੁਣ ਤਾਂ ਗੱਲ ਇੱਥੋਂ ਤੱਕ ਚੱਲ ਜਾਣੀ ਆ ਵੀ ਜੇ ਸਾਡਾ, ਮੇਰਾ, ਤੁਹਾਡਾ, ਜਗਮੋਹਨ ਭਾਜੀ ਦਾ, ਸਾਰਿਆਂ ਦਾ ਜੇ ਕਿਸੇ ਨੇ ਕਰੈਕਟਰ ਫੋਲਣਾ ਹੋਊਗਾ ਨਾ, ਬੰਤਾ ਸਿੰਘ ਨੂੰ ਵੀ ਚੇਤਾਵਨੀ ਦੇ ਦਿੰਦੇ ਆ।
ਹਾਂ,
ਬੰਤਾ ਸਿੰਘ, AI ਨੇ ਸਾਰੇ ਕਰੈਕਟਰ ਕੱਢ ਕੇ ਬਾਹਰ ਰੱਖ ਦੇਣੇ ਸਾਰਿਆਂ ਦੇ ਸਾਹਮਣੇ।
ਸਾਰਾ ਕੱਢ ਬਿਲਕੁਲ,
ਤੇ ਜੋ ਕੁਝ ਤੂੰ ਛੁਪਾਇਆ ਹੋਇਆ ਨਾ ਅਜੇ ਤੱਕ, ਮਰਨ ਤੋਂ ਬਾਅਦ ਅੰਮ੍ਰਿਤ ਛਕਾਉਣਾ ਜਾਂ ਹੋਰ ਵੀ, ਅਸੀਂ ਨਿੱਜੀ ਤੌਰ ਤੇ ਜਾਣਾ ਤਾਂ ਨਹੀਂ ਚਾਹੁੰਦੇ, ਪਰ ਅੰਮ੍ਰਿਤ ਕਿਉਂਕਿ ਇੱਕ ਗੁਰੂ ਪਾਤਸ਼ਾਹ ਵੱਲੋਂ ਜਿਹੜਾ ਉਹ ਵਿਧੀ ਸ਼ੁਰੂ ਕੀਤੀ
ਉਹ ਸਭ ਸਾਹਮਣੇ ਆ ਜਾਣਾ।
ਖੰਡੇ ਵਾਟੇ ਦੀ ਪੌਲ ਜੀਂਦੇ ਜੀ ਨੂੰ ਛਕਾਉਣਾ, ਖੰਡੇ ਵਾਟੇ ਦੀ ਪੌਲ
ਗਈ ਸੀ ਅੰਮ੍ਰਿਤ। ਇਹ ਬੰਤਾ ਸਿੰਘ ਜੀ, ਇਹ ਮਰਿਆਂ ਨੂੰ ਅੰਮ੍ਰਿਤ ਛਕਾਉਣ ਵਾਲੀ ਗੱਲ ਵੀ ਆਉਣੀ ਆ ਜੇ, ਹਜੇ ਤਾਂ ਤੂੰ ਜਨਵਰੀਆਂ ਫਰਵਰੀਆਂ ਤੁਰੇ ਫਿਰਦੇ ਹੋ। ਹਾਂਜੀ, ਇਹ ਦੇਖਿਓ ਤਾਂ ਤੁਹਾਡਾ ਬਣਦਾ ਕੀ ਹੈ ਬੰਤਾ ਸਿੰਘ ਜੀ।
ਬਿਲਕੁਲ।
ਇਹ ਤਾਂ ਮਤਲਬ ਭਵਿੱਖ ਦੱਸਣ ਲੱਗ ਪਈ AI ਭਾਜੀ, ਉਹਨੂੰ ਕੁਛ ਦੱਸ ਕਹੀਏ ਤੇ ਉਹ ਦੱਸ ਦਿੰਦੀ ਆ ਵੀ ਆਹ ਲਓ ਚੁੱਕੋ।
ਦੱਸ ਦਿੰਦੇ ਹਾਂ।
ਹਾਂਜੀ
ਉਹ ਜਦੋਂ ਸੁਖਦੇਵ ਭਾਜੀ ਕਹਿੰਦੇ ਹੁੰਦੇ ਨਿੱਜੀ,
ਕੋਈ ਸ਼ੱਕ।
ਹਾਂ
ਇਹ ਗੱਲ ਨਿੱਜੀ ਨਹੀਂ, ਜਦੋਂ ਖੰਡੇ ਬਾਟੇ ਦੀ ਪੌਲ ਦੀ ਗੱਲ ਆਉਣੀ ਆ, ਜਦੋਂ ਗੁਰੂ ਨਾਨਕ ਦੇ ਗੁਰੂ ਪਾਤਸ਼ਾਹ ਦੇ ਸਿਧਾਂਤਾਂ ਦੀ ਗੱਲ ਆਉਣੀ, ਉੱਥੇ ਨਿੱਜੀ ਨਹੀਂ ਰਹਿ ਜਾਂਦੀ।
ਹਾਂਜੀ, ਬਿਲਕੁਲ ਬਿਲਕੁਲ,
ਜੇ ਕਿਸੇ ਦਾ ਮਾਂ ਪਿਓ ਦੀ ਡੈਥ ਹੋ ਗਈ ਆ, ਉਹਨੂੰ ਸਾਰੀ ਉਮਰ ਉਹਨੇ ਸ਼ਰਾਬ ਪੀਤੀ ਹੋਵੇ ਤੇ ਮਰਦੇ ਤੇ ਉਹਦੇ ਮੂੰਹ ਦੇ ਵਿੱਚ ਕਿਹਾ ਵੀ ਹੁਣ ਖੰਡੇ ਬਾਟੇ ਦੀ ਪੌਲ ਮਰੇ ਨੂੰ ਛਕਾਉਣੀ ਆ, ਇਹ ਕੋਈ ਸਿਧਾਂਤ ਨਹੀਂ ਗੁਰਬਾਣੀ ਦਾ।
ਹਾਂਜੀ, ਇਹ ਕੋਈ ਸਿਧਾਂਤ ਨਹੀਂ ਭਾਈ।
ਇਹ ਸੰਗਤ ਆਪ ਫਾਈਂਡ ਆਊਟ ਕਰ ਸਕਦੀ ਆ।
ਇੱਕ ਗੱਲ ਜਿਹੜੀ ਉਹ ਭਾਜੀ ਗੱਲ ਕਰਕੇ ਗਏ ਨਾ, ਉਹ ਗੱਲ ਸਾਨੂੰ ਅਗਲੇ ਅਗਲੇ
ਹੂੰ
ਹਾਂ
ਪੌੜੇ ਤੇ ਚੜਾ ਗਏ ਆ, ਸਾਨੂੰ ਚੌਥੇ ਪੌੜੇ ਤੋਂ ਹੁਣ ਪੰਜਵੇਂ ਪੌੜੇ ਤੇ ਲੈ ਗਏ ਆ।
ਹਾਂਜੀ
ਉਹ ਬੜੀ, ਉਹ ਹਲੇ ਅਜੇ ਤਾਂ ਆਹ ਹੀ ਬਰਦਾਸ਼ਤ ਨਹੀਂ ਹੋਣ ਡਿਆ, 23 ਪੋਹ ਨਹੀਂ ਬਰਦਾਸ਼ਤ ਹੋਣ ਡਈ।
ਬਿਲਕੁਲ।
ਤੇ ਜਿਹੜੀ ਗੱਲ ਉਹ ਜਨੇਊ ਦੇ ਨਾਲ ਜੋੜ ਕੇ ਕਰ ਗਏ, ਵੈਸੇ ਅਸੀਂ ਇਸ਼ਾਰੇ 'ਚ ਕਈ ਵਾਰ ਆਖੀ ਵੀ ਹੈ ਗੱਲ, ਹਨਾ, ਇਹ ਗੱਲ ਅੱਗੇ ਸ਼ੁਰੂ ਹੋ ਜਾਣੀ ਆ ਹੁਣ ਭਾਜੀ ਇਹ ਵੀ ਜੇ ਗੁਰੂ ਨਾਨਕ ਨੇ ਦੂਸਰੇ ਜਿੱਥੇ ਜਿੱਥੇ ਵੀ ਉਹ ਗਏ, ਜਿਸ ਫਿਰਕੇ ਕੋਲ ਗਏ, ਜਿਸ ਧਰਮ ਸਥਾਨ ਤੇ ਗਏ, ਉੱਥੋਂ ਦੀਆਂ ਸਾਰੀਆਂ ਮਨੌਤਾਂ ਨੂੰ, ਪੰਡਿਤ ਦੀ ਪੂਜਾ ਨੂੰ, ਮੁਸਲਮਾਨ ਦੀ ਸ਼ਰੀਅਤ ਨੂੰ ਤੇ ਉਹਨਾਂ ਦੀ ਨਮਾਜ਼ ਨੂੰ, ਉਹ ਕਹਿੰਦੇ ਆਓ ਮੈਂ ਤੁਹਾਨੂੰ ਨਮਾਜ਼ ਪੜ੍ਹਨ ਦਾ, ਪੂਜਾ ਕਰਨ ਦਾ ਤਰੀਕਾ ਦੱਸਣਾ।
ਸਹੀ ਗੱਲ। ਬਿਲਕੁਲ। ਹਾਂ ਹਾਂ,
ਕੱਲਾ ਗੁਰੂ ਨਾਨਕ ਹੀ ਨਹੀਂ, 35 ਦੇ 35 ਵਿਅਕਤੀਆਂ ਨੇ ਦੱਸਿਆ ਹੋਇਆ ਭਾਜੀ।